ਹੁਸ਼ਿਆਰਪੁਰ ਵਿੱਚ ਮੌਜੂਦ ਵਰਿੰਦਾਵਨ ਕੁਟੀਆ ਦੇ ਮੁਖੀ ਅਤੇ ਗਊ ਸੇਵਾ ਮਿਸ਼ਨ ਦੇ ਪ੍ਰਧਾਨ ਕ੍ਰਿਸ਼ਨਾਨੰਦ ਦੀ ਬੋਲੈਰੋ ਕਾਰ ਪੁਲਿਸ ਨੂੰ Nangal ਹਾਈਡਲ ਨਹਿਰ ਤੋਂ ਸ਼ੱਕੀ ਹਾਲਾਤਾਂ ਵਿੱਚ ਬਰਾਮਦ ਹੋਈ ਹੈ। ਕ੍ਰਿਸ਼ਨਾਨੰਦ ਦਾ ਹਾਲੇ ਤੱਕ ਕੋਈ ਸੁਰਾਗ ਨਹੀਂ ਮਿਲ ਸਕਿਆ। ਉਹਨਾਂ ਦੇ ਸਮਰਥਕਾਂ ਦਾ ਮੰਨਣਾ ਹੈ ਕਿ ਗਊ ਤਸਕਰੀ ਦਾ ਲਗਾਤਾਰ ਵਿਰੋਧ ਕਰਨ ਦੇ ਚੱਲਦਿਆਂ ਉਹ ਖੁਦ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੇ ਸਨ ਅਤੇ ਉਹਨਾਂ ਇਸ ਸਬੰਧ ਵਿੱਚ ਖੁਦ ਲਈ ਸੁਰੱਖਿਆ ਦੀ ਮੰਗ ਵੀ ਕੀਤੀ ਸੀ। ਸੋ ਉਹਨਾਂ ਦੇ ਸਮਰਥਕ ਖਦਸ਼ਾ ਜਤਾ ਰਹੇ ਨੇ ਕਿ ਉਹਨਾਂ ਦੇ ਮੁਖੀ ਕਿਸੇ ਅਣਹੋਣੀ ਦਾ ਸ਼ਿਕਾਰ ਹੋਏ ਨੇ।
कल दोपहर को हमें ये सूचना मिली Nangal से कि ऐसे ऐसे महाराज की गाड़ी नहर के किनारे खड़ी है। तो फिर जहाँ से महाराज के सेवक गए, उन्होंने जाके देखा तो गाड़ी महाराज की खड़ी थी वहाँ पर, मगर महाराज जी का कोई पता नहीं।
ਮੈਂ ਸਮਝਦਾ ਉਹ ਬੜੇ ਦ੍ਰਿਸ਼ਟੀ ਵਾਲੇ, ਦਇਆ ਦ੍ਰਿਸ਼ਟੀ ਵਾਲੇ ਸੰਤ ਸੀ, ਆਤਮ ਹੱਤਿਆ ਨਹੀਂ ਉਹ ਕਰ ਸਕਦੇ। ਇਸ ਦਾ ਕਿਸੇ ਵੀ ਦੁਸ਼ਟ ਨੇ ਉਹਨਾਂ ਦਾ ਮਰਡਰ ਕੀਤਾ।
ਮੌਕੇ ਤੇ ਪਹੁੰਚੀ Nangal ਪੁਲਿਸ ਨੇ ਇਸ ਮਾਮਲੇ ਬਾਰੇ ਗੜ੍ਹਸ਼ੰਕਰ ਦੇ ਐਸਐਚਓ ਨੂੰ ਸੂਚਿਤ ਕਰ ਦਿੱਤਾ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਗੱਡੀ ਇੱਥੇ ਬਲੈਰੋ ਖੜੀ ਹੈ, ਪਤਾ ਲੱਗਿਆ ਵੀ ਸਵਾਮੀ ਕ੍ਰਿਸ਼ਨ ਆਨੰਦ ਜਿਹੜੇ ਬੀਣੇਵਾਲ ਗਊ ਸੇਵਾ ਮਿਸ਼ਨ ਦੇ ਪ੍ਰਧਾਨ ਹੈਗੇ, ਹੈੱਡ ਹੈਗੇ ਆ, ਉਹਨਾਂ ਦੀ ਗੱਡੀ ਖੜੀ ਆ, ਲੌਕਡ ਹੈਗੀ ਆ। ਗੜ੍ਹਸ਼ੰਕਰ ਥਾਣੇ ਐਸਐਚਓ ਨੂੰ ਮੈਂ ਇਨਫੋਰਮ ਕਰਤਾ ਹੈਗਾ ਇਹਦੇ ਬਾਰੇ, ਕਿਉਂਕਿ ਬੀਣਾ ਥਾਣਾ ਉੱਥੇ ਡੇਰਾ ਇਹਦਾ ਬੀਣਾ ਥਾਣੇ ਗੜ੍ਹਸ਼ੰਕਰ 'ਚ ਪੈਂਦਾ ਹੈਗਾ ਤੇ ਗੱਡੀ ਉੱਥੋਂ ਮਿਲੀ ਆ ਤੇ ਹੁਣ ਉਹ ਉੱਥੋਂ ਜੋ ਫੈਕਟ ਹੈਗੇ ਡੇਰੇ ਤੋਂ ਪਤਾ ਲੱਗਣਾ ਹੈਗਾ। ਐਸਐਚਓ ਗੜ੍ਹਸ਼ੰਕਰ ਜੋ ਵੀ ਫਰਦਰ ਹੈਗਾ ਉਹਨੂੰ ਇਹਨਾਂ ਇਹ ਪਾਰਟੀ ਉੱਥੇ ਜਾ ਰਹੀ, ਜੋ ਵੀ ਉਹਨਾਂ ਨੂੰ ਲਿਖਾਉਣਗੇ ਮੁਤਾਬਕ ਕਾਰਵਾਈ ਕਰਨਗੇ ਜੀ। ਕੋਈ ਸਾਡੀ ਸੈਸ਼ਨ ਦੀ ਲੋੜ ਹੋਗੀ, ਉਹਨੂੰ ਦੱਸਿਆ ਵੀ ਅਸੀਂ ਪ੍ਰੋਵਾਈਡ ਕਰਨ ਨੂੰ ਤਿਆਰ ਹਾਂ।